ਲੋ ਜੀ ਮਿੱਤਰੋ, ਅੱਜ ਚੱਲੇ ਆ ਮੈਚ ਦੇਖਣ। ਅੱਜ ਮੈਚ ਹੈਗਾ ਇੰਡੀਆ ਵਰਸਸ ਅਫਗਾਨਿਸਤਾਨ ਮੋਹਾਲੀ ਸਟੇਡੀਅਮ ਦੇ ਵਿੱਚ, ਪੀਸੀਐਸ ਸਟੇਡੀਅਮ ਦੇ ਵਿੱਚ ਸੱਤ ਵਜੇ। ਤੇ ਹਾਲੇ ਕੁਛ ਟਾਈਮ ਹੋਇਆ, ਪੰਜ ਵਜੇ ਆ। ਤੇ ਮੈਂ ਇੱਥੇ ਆਇਆ ਸੀਗਾ ਗੁਰਦੁਆਰੇ। ਗੁਰਦੁਆਰੇ ਹੋਣ ਤੋਂ ਬਾਅਦ ਸਿੱਧਾ ਜਾਣਾ, ਨਾਲ ਹੀ ਇੱਥੇ ਅੱਠ ਫੇਸ ਗੁਰਦੁਆਰਾ, ਨੌ ਫੇਸ ਦੇ ਵਿੱਚ ਪੀਸੀਐਸ ਸਟੇਡੀਅਮ ਹੈ, ਤੇ ਜਾਣਾ ਮੈਚ ਦੇਖਣ। ਸੋ ਕਰਦੇ ਹਾਂ ਸ਼ੁਰੂਆਤ ਆਪਣੇ ਵਲੌਗ ਦੀ। So hello guys, welcome to my another vlog. ਤੇ ਆਪਾਂ ਚੱਲੇ ਹਾਂ ਮੈਚ ਦੇਖਣ, ਤੇ ਮੇਰੇ ਨਾਲ ਹੋਰ ਚਾਰ ਪੰਜ ਮੁੰਡੇ ਹੈਗੇ ਆ। ਆਪਾਂ ਸਾਰੇ ਮੈਚ ਦੇਖਣ ਚੱਲੇ ਆ। ਟਿਕਟ ਪਹਿਲੇ ਹੀ ਲੈ ਲਈ ਸੀ ਆਪਾਂ, ਅਰੇਂਜ ਕਰ ਲਈ ਸੀ ਟਿਕਟ, ਆਨਲਾਈਨ ਮਿਲ ਗਈ ਸੀ ਟਿਕਟ, ਤੇ ਟਿਕਟ ਮਿਲ ਚੁੱਕੀ ਹੈ। ਤੇ ਡੇ ਨਾਈਟ ਮੈਚ ਹੈਗਾ ਟੀ ਟਵੰਟੀ ਇੰਡੀਆ ਵਰਸਸ ਅਫਗਾਨਿਸਤਾਨ, ਪਹਿਲਾ ਟੀ ਟਵੰਟੀ ਮੈਚ ਹੈ, ਤੇ ਉਹ ਦੇਖਣ ਚੱਲਦੇ ਹਾਂ ਤੇ ਦੇਖਦੇ ਹਾਂ ਕਿਵੇਂ ਦਾ ਕਰਾਊਡ ਹੈ, ਕਿਵੇਂ ਰਸ਼ ਰਹੇਗਾ, ਜੋ ਵੀ ਹੋਏਗਾ ਸਾਰਾ ਕੁਝ ਤੁਹਾਨੂੰ ਵਲੌਗਸ ਦੱਸਾਂਗੇ ਅੱਜ। ਤੇ ਚਲੋ ਚੱਲਦੇ ਹਾਂ, let's go. Guys, ਆ ਚੈੱਕ ਕਰੋ, ਇੱਥੋਂ ਹੀ ਜਿਹੜਾ ਫੋਰਟਿਸ ਹਸਪੀਟਲ ਹੈਗਾ ਉੱਥੋਂ ਹੀ ਜਾਮ ਲੱਗਣਾ ਸ਼ੁਰੂ ਹੋ ਗਿਆ ਪੂਰਾ। ਇਹ ਚੈੱਕ ਕਰੋ, ਚੈੱਕ ਕਰੋ ਗਾਇਸ, ਇਹ ਪੁੱਡਾ ਭਵਨ, ਪੁੱਡਾ ਭਵਨ ਤੋਂ ਹੀ ਰਸ਼ ਸ਼ੁਰੂ ਹੋ ਗਿਆ। ਇੱਥੇ ਟ੍ਰੈਫਿਕ ਜਾਮ ਪਿਆ। ਬੈਂਡ ਬਾਜੇ ਵਾਲੇ ਬੈਠੇ ਆ, ਟੋਪੀਆਂ, ਬਾਜੇ, ਟੀ-ਸ਼ਰਟ ਵਗੈਰਾ ਸਭ ਕੁਝ ਇੱਥੇ ਮਿਲ ਰਿਹਾ। ਅੱਗੇ ਹੋਰ ਵੀ ਚੀਜ਼ਾਂ ਮਿਲਣਗੀਆਂ, ਜਾ ਕੇ ਦੇਖਦੇ ਹਾਂ। ਇਹ ਆਪ ਦੇਖ ਸਕਦੇ ਹੋ ਕਿਵੇਂ ਬਾਜਾ ਵੱਜ ਰਿਹਾ, ਪੋਂ ਕਰਕੇ ਬਾਜਾ ਵੱਜਦੇ ਨੇ। ਤੇ ਤੁਸੀਂ ਆਪ ਦੇਖ ਸਕਦੇ ਹੋ ਆ ਗੱਡੀ ਲੱਗੀਆਂ ਪਾਰਕਿੰਗ, ਇੱਥੇ ਲੱਗੇ ਹੋਏ ਨੇ ਪਾਰਕਿੰਗ ਦੇ ਵਿੱਚ ਕਾਰਸ। ਆ ਹੈਗਾ ਆਪਣਾ ਮਜੈਸਟਿਕ ਹੋਟਲ ਤੇ ਮਾਰਕੀਟ ਸਾਰੀ। ਇੱਥੋਂ ਆਪਣੀ ਸਾਰੀਆਂ ਗੱਡੀਆਂ ਵੈਸੇ ਪਿੱਛੇ ਹੀ ਬੰਦ ਕਰ ਦਿੰਦੇ ਆ, ਸਿਰਫ ਜੋ ਪਾਸਿਸ ਹੁੰਦੇ ਆ, ਕੁਝ ਹੁੰਦਾ, ਉਹੀ ਗੱਡੀਆਂ ਅੱਗੇ ਲੱਗਦੀਆਂ ਨੇ, ਅਦਰਵਾਈਜ਼ ਪਿੱਛੇ ਉਹਨਾਂ ਨੇ ਬੈਰੀਕੇਡ ਲਾਏ ਹੋਏ ਆ, ਬੈਰੀਕੇਡ ਤੋਂ ਬੰਦ ਕਰ ਦਿੰਦੇ ਆ। ਇਹ ਜਿਹੜੀ ਗੱਡੀਆਂ ਖੜੀਆਂ ਸਿਰਫ ਮਾਰਕੀਟ ਵਾਲਿਆਂ ਦੀ ਖੜੀਆਂ ਨੇ, ਕੋਈ ਤੁਸੀਂ ਐ ਨਾ ਸੋਚੋ ਕਿ ਉਹ ਹੈਗਾ ਮੈਚ ਵਾਲੇ। ਇਹ ਮਾਰਕੀਟ 'ਚ ਜਾਂ ਕਿਸੇ ਕੋਈ ਕੰਮ ਕੁੰਮ ਦੇ ਜਿਹੜੇ ਪਰਪਸ ਵਾਸਤੇ ਹੈਗੀਆਂ, ਇਹ ਸਾਰੀ ਗੱਡੀਆਂ ਉਹ ਖੜੀਆਂ ਨੇ। ਇੱਥੇ ਫਿਰ ਬੈਰੀਕੇਟਿੰਗ ਲੱਗੀ ਆ, ਬੈਰੀਕੇਟਿੰਗ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਅੱਗੇ ਨੂੰ। ਲੋ ਗਾਇਸ, ਤੁਸੀਂ ਰਸ਼ ਚੈੱਕ ਕਰ ਸਕਦੇ ਹੋ। ਇੱਥੇ ਆਪਣੇ ਉਹ ਵੀ ਲੱਗ ਚੁੱਕੀਆਂ ਨੇ ਸਟਾਲਸ ਵਗੈਰਾ ਖਾਣ ਪੀਣ ਦੇ, ਇਹ ਸਾਰੇ ਸਟਾਲਸ ਲੱਗੇ ਹੋਏ ਨੇ। ਤੇ ਤੁਸੀਂ ਰਸ਼ ਚੈੱਕ ਕਰ ਸਕਦੇ ਹੋ, ਇੱਥੋਂ ਐਂਟਰੀ ਸ਼ੁਰੂ ਆ, ਸਾਹਮਣੇ ਲਾਈਟਾਂ ਜਗ ਰਹੀਆਂ ਤੇ ਦਿਖ ਰਿਹਾ ਹੋਵੇ ਤੁਹਾਨੂੰ, ਨਹੀਂ ਤਾਂ ਉਹ ਦੇਖੋ ਉੱਥੇ ਪੀਸੀਐਸ ਸਟੇਡੀਅਮ ਹੈ। ਤੇ ਸਾਰੇ ਲੋਕੀ ਇੱਥੋਂ ਹੁਣ ਜਾਣਗੇ, ਆਪਣਾ ਪਹਿਲੇ ਖਾ ਪੀ ਰਹੇ ਆ, ਕਿਉਂਕਿ ਅੰਦਰੋਂ ਮਹਿੰਗਾ ਬਹੁਤ ਮਿਲਦਾ ਸਮਾਨ, ਤੇ ਲੋਕੀ ਸੋਚਦੇ ਕਿ ਜੋ ਬਾਹਰੋਂ ਖਾ ਪੀ ਕੇ ਚੱਲਦੇ ਆ, ਤੇ ਖਾ ਪੀ ਕੇ ਲੋਕੀ ਹੁਣ ਜਾਣਗੇ ਅੰਦਰੋਂ। ਚਲੋ ਅਸੀਂ ਵੀ ਚੱਲਦੇ ਹਾਂ। ਤੋ ਗਾਇਜ਼ ਆ ਚੈੱਕ ਕਰੋ, ਇਹ ਹੈ ਬਾਕਸ ਆਫਿਸ। ਜੇ ਤੁਸੀਂ Paytm insider ticket book ਕੀਤੀ ਹੋਏਗੀ, ਉਸ ਤੋਂ ਬਾਅਦ ਇੱਥੇ ਹਾਰਡ ਕਾਪੀ ਮਿਲ ਰਹੀ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ, ਬਾਕਸ ਆਫਿਸ ਹੈ, ਜਿੱਥੇ ਤੁਸੀਂ ਇਹ ਆਨਲਾਈਨ ਬੁੱਕ ਕੀਤੀ ਹੈ ਤੇ ਆ ਕੇ ਆਪਣੀ ਪਿਕ ਕਰ ਸਕਦੇ ਹੋ ਟਿਕਟ। ਇਹ ਨਾਲ ਹੀ ਹੈਗਾ ਆਪਣਾ ਬਿਲਕੁਲ, ਤੇ ਬਿਲਕੁਲ ਹੀ ਨਾਲ ਖੁੱਲਿਆ ਹੋਇਆ ਬਾਕਸ ਆਫਿਸ। ਇੱਥੇ ਤੁਸੀਂ ਦੇਖ ਸਕਦੇ ਹੋ ਨਾਲ ਨਾਲ ਟੀ-ਸ਼ਰਟਾਂ ਵੀ ਮਿਲ ਰਹੀਆਂ, ਸਭ ਕੁਝ ਮਿਲ ਰਿਹਾ।
ਲੋਕਾਂ ਨੇ ਇੱਥੇ ਸਟਾਲ ਲਗਾ ਰੱਖੇ ਹੈ, ਸਟਾਲ ਦੇ ਨਾਲ ਨਾਲ ਟਿਕਟਸ ਵੀ ਅਵੇਲੇਬਲ ਹੈ। ਜੇ ਮੈਚ ਦੀ ਤੁਸੀਂ ਰਸ਼ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਰਸ਼ ਹੈ ਇੱਥੇ। ਤੇ ਚਲੋ ਫਟਾਫਟ ਟਿਕਟ ਆਪਣੀ ਕਲੈਕਟ ਕਰਦੇ ਹਾਂ ਤੇ ਚੱਲਦੇ ਹਾਂ ਮੈਚ ਦੇਖਣ। ਤੇ ਗਾਇਸ, ਹਾਲੇ ਮੈਂ ਪੈਟਰੋਲ ਪੰਪ ਤੇ ਖੜਾ ਤੇ ਵੇਟ ਕਰ ਰਿਹਾ ਆਪਣੇ ਦੋਸਤਾਂ ਦੀ। ਤੇ ਚੱਕਰ ਇਹ ਹੈ ਕਿ ਇੱਕ ਬੜੀ ਵਧੀਆ ਚੀਜ਼ ਪਤਾ ਲੱਗੀ। ਚੀਜ਼ ਕੀ ਵਧੀਆ ਪਤਾ ਲੱਗੀ ਮੈਨੂੰ ਕਿ ਪੈਟਰੋਲ ਪੰਪ ਦੇ ਵਿੱਚ ਨਾ, ਮਤਲਬ ਇਹਨਾਂ ਨੇ ਪੈਟਰੋਲ ਪੰਪ ਬੰਦ ਕਰਤਾ, ਠੀਕ ਹੈ। ਪੈਟਰੋਲ ਪੰਪ ਬੰਦ ਕਰਕੇ ਇਹਨਾਂ ਨੇ ਐਜ਼ ਅ ਪਾਰਕਿੰਗ ਬਣਾਤੀ ਹੈ ਤੇ ਇਹ ਪੈਸੇ ਕਲੈਕਟ ਕਰ ਰਹੇ ਆ। ਪੈਟਰੋਲ ਪੰਪ 'ਚ ਅਗਰ ਕਿਸੇ ਨੇ ਗੱਡੀ ਖੜਾਉਣੀ ਹੈ, ਤੁਹਾਨੂੰ ਮੈਂ ਦਿਖਾਉਂਦਾ, ਤੇ ਪੈਸੇ ਕਲੈਕਟ ਕਰ ਰਹੇ ਆ, ਫਿਰ ਤੁਹਾਨੂੰ ਗੱਡੀ ਖੜਾਉਣ ਨੂੰ ਦੇ ਰਹੇ ਆ। ਚਲੋ ਤੁਹਾਨੂੰ ਦਿਖਾਉਂਦਾ ਇੱਕ ਵਾਰ ਮੈਂ। ਇਹ ਹੈ ਪੈਟਰੋਲ ਪੰਪ ਤੇ ਉਹ ਖੜੀ ਗੱਡੀਆਂ, ਤੁਸੀਂ ਦੇਖ ਸਕਦੇ ਹੋ, ਪਰਚੀਆਂ ਕੱਟ ਰਹੇ ਆ ਤੇ ਨਾਲ ਨਾਲ ਗੱਡੀ ਦੀ ਪਾਰਕਿੰਗ ਦੇ ਰਹੇ ਆ ਪੈਟਰੋਲ ਪੰਪ ਵਾਲੇ। ਚਲੋ ਵਧੀਆ ਬਿਜ਼ਨਸ ਹੈ। ਤੇ ਗਾਇਜ਼, ਆ ਚੈੱਕ ਕਰੋ, ਇਹ ਐਂਟਰੀ ਪੁਆਇੰਟ ਹੈ। ਇੱਥੇ ਤੁਸੀਂ ਟਿਕਟ ਦਿਖਾ ਕੇ ਐਂਟਰੀ ਕਰਨੀ ਹੁੰਦੀ ਹੈ। ਤੇ ਉਹ ਸਟੇਡੀਅਮ ਦੀ ਲਾਈਟਸ ਜਗ ਰਹੀਆਂ ਨੇ। ਅਗਰ ਤੁਹਾਨੂੰ ਕਲੀਅਰ ਨਹੀਂ ਦਿਖ ਰਿਹਾ ਹੋਵੇਗਾ, ਥੋੜ੍ਹੀ ਦੇਰ ਬਾਅਦ ਦਿਖ ਜਾਏਗਾ। ਉਹ ਦੇਖੋ ਸਟੇਡੀਅਮ ਦੀ ਲਾਈਟਸ, ਤੇ ਅੰਦਰੋਂ ਸ਼ੋਰ ਦੀ ਆਵਾਜ਼ ਵੀ ਆਉਣੀ ਸ਼ੁਰੂ ਹੋ ਗਈ ਹੈ। ਟੀ ਟਵੰਟੀ ਮੈਚ ਹੈ ਤੇ ਐਂਟਰੀ ਪੁਆਇੰਟ ਹੈ। ਚਲੋ ਐਂਟਰੀ ਕਰਦੇ ਹਾਂ ਤੇ ਮਿਲਦੇ ਹਾਂ ਫਟਾਫਟ ਅੰਦਰ ਜਾ ਕੇ। ਗਾਇਜ਼, ਆ ਚੈੱਕ ਕਰੋ ਲਾਈਨ, ਇਹ ਗੇਟ ਐਂਟਰੀ ਦੀ ਲਾਈਨ ਹੈਗੀ ਆ। ਆਪਣਾ ਗੇਟ ਪਿੱਛੇ ਆ ਬੈਕ ਸਾਈਡ ਤੇ, ਤੇ ਇਹ ਐਂਟਰੀ ਜਿਹੜੀ ਮੇਨ ਐਂਟਰੀ ਆ ਉਹਦੀ ਲਾਈਨ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਲੰਬੀ ਲਾਈਨ ਆ ਤੇ ਰਸ਼ ਬਹੁਤ ਜ਼ਿਆਦਾ। ਤੇ ਚਲੋ ਮੈਂ ਤੁਹਾਨੂੰ ਮਿਲਦਾ ਅੰਦਰ ਜਾ ਕੇ ਫਟਾਫਟ। ਫਿਲਹਾਲ ਚੱਲਦੇ ਹਾਂ, ਗੇਟ ਤੋਂ ਐਂਟਰੀ ਕਰਾਉਂਦੇ ਹਾਂ ਤੇ ਮਿਲਦੇ ਹਾਂ ਸਟੇਡੀਅਮ ਦੇ ਅੰਦਰ ਜਾ ਕੇ। ਆ ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਮੈਚ ਦੇਖਣ ਅੰਦਰ ਤੇ ਦੇਖ ਰਹੇ ਹਾਂ ਮੈਚ ਬੜੇ ਆਰਾਮ ਨਾਲ ਬੈਠ ਕੇ, ਇੰਡੀਆ ਵਰਸਸ ਅਫਗਾਨਿਸਤਾਨ। ਤੇ ਇੰਡੀਆ ਨੇ ਟੌਸ ਜਿੱਤਿਆ ਤੇ ਅਫਗਾਨਿਸਤਾਨ ਕਰ ਰਹੀ ਹੈ ਬੈਟਿੰਗ। ਤੇ ਚਲੋ ਕਰਦੇ ਹਾਂ ਮੈਚ ਦਾ ਮਾਣਦੇ ਆਨੰਦ ਤੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਮੈਚ ਥੋੜਾ ਬਹੁਤ, ਤੇ ਨਾਲੇ ਮੈਂ ਵੀ ਦੇਖਦਾ ਮੈਚ ਬੈਠ ਕੇ। ਆਹ ਅਰਸ਼ਦੀਪ ਕਰ ਰਿਹਾ ਬੋਲਿੰਗ ਤੇ ਆਹ ਦੇਖੋ ਤੁਸੀਂ, ਇਹ ਆਹ ਦੇਖੋ, ਓ ਇਹ ਅਰਸ਼ਦੀਪ ਕਰ ਰਿਹਾ ਬੋਲਿੰਗ ਤੇ ਬੈਟਿੰਗ ਪਤਾ ਨਹੀਂ ਕੌਣ ਕਰ ਰਿਹਾ। ਚਲੋ ਕਰਦੇ ਆ ਇੰਜੋਏ। ਲੋ ਵੀ ਮਿੱਤਰੋ, ਇੰਜੋਏ ਕਰਦੇ ਹੋਏ ਮੈਚ ਵਿੱਚ ਇੰਡੀਆ ਬੈਟਿੰਗ ਕਰ ਰਹੀ ਹੈ।
ਸ਼ੁਭਮਨ ਗਿੱਲ ਕੁਟਾਈ ਕਰ ਰਹੇ ਆ, ਆਪਾਂ ਮੈਚ ਦੇਖ ਰਹੇ ਆ ਤੇ ਪੂਰਾ ਇੰਜੋਏ ਕਰ ਰਹੇ ਨੇ ਵੀ। ਚੌਕਾ ਵੱਜ ਚੁੱਕਾ ਹੈ ਤੇ ਇੰਜੋਏ ਕਰਦੇ ਆ, ਤੁਸੀਂ ਵੀ ਕਰੋ।
ਨਾ ਪਿਆ ਪਿਆ ਪੂਰਾ ਪੂਰੇ ਧੁੰਦ ਚ ਵੀ ਗਰਮੀ ਵਾਲਾ ਮਾਹੌਲ ਆ।
ਤੋ ਗਾਇਸ, ਫਾਈਨਲੀ ਮੈਚ ਹੋ ਗਿਆ ਖਤਮ, ਇੰਡੀਆ ਜਿੱਤ ਚੁੱਕਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਗਰਾਊਂਡ ਪੂਰਾ ਤੇ ਹੌਲੀ ਹੌਲੀ ਸਾਰੇ ਜਾ ਰਹੇ ਆ। ਹੁਣ ਅਸੀਂ ਵੀ ਚੱਲੇ ਆ ਘਰ ਨੂੰ ਤੇ ਫਾਈਨਲੀ ਮੈਚ ਇੰਡੀਆ ਜਿੱਤ ਚੁੱਕਿਆ। ਬਹੁਤ ਵਧੀਆ ਲੱਗਿਆ ਮੈਚ, ਬਹੁਤ ਵਧੀਆ ਸੀਗਾ, ਬਹੁਤ ਇੰਟਰਸਟਿੰਗ ਮੈਚ ਸੀਗਾ, ਬਹੁਤ ਵਧੀਆ ਲੱਗਿਆ। ਚਲੋ, ਹੋਪ ਕਰਦਾ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਵੇਗਾ। ਅਗਰ ਵਧੀਆ ਲੱਗਿਆ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਹਾਂ ਨਵੇਂ ਵਲੌਗ 'ਚ, ਤਦ ਤੱਕ ਲਈ bye bye, tata, take care.